ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਬੜੀ ਹੀ ਮਤਲਬ ਕਿ ਇਨਫੋਰਮੇਟਿਵ ਵੀਡੀਓ ਹੈ।
ਕਲਾ ਵਿੱਚ ਰੱਖੇ।
ਇਹਦੇ ਵਿੱਚ ਅਸੀਂ ਵੇਖਾਂਗੇ ਕਿ ਅਨੰਦਪੁਰ ਦੇ ਕਿਲ੍ਹੇ ਵਿੱਚ ਜਿਵੇਂ ਕਿ ਵੇਖਿਆ ਜਾਏ ਕਿ ਗੰਗੂ ਨੇ ਬਹੁਤ ਵੱਡੀ ਗੱਦਾਰੀ ਕੀਤੀ ਸੀ GURU GOBIND Singh Ji ਦੇ ਨਾਲ, ਤੇ ਉਸ ਤੋਂ ਇਲਾਵਾ ਵੀ ਇੱਕ ਹੋਰ ਵੀ ਗੱਦਾਰ ਸੀ ਜਿਹਨੇ GURU GOBIND Singh Ji ਨਾਲ ਗੱਦਾਰੀ ਕੀਤੀ ਸੀ।
ਗੱਦਾਰ ਸੀ।
ਤੇ ਚਲੋ ਪਹਿਲੇ ਇਹ ਵੀਡੀਓ ਵੇਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰ ਰਹੇ ਹਾਂ।
ਉਸ ਤੋਂ ਬਾਅਦ
ਤੇ ਆਹ ਲਓ ਕਰੋ।
ਉੱਥੇ ਨਕਲੀ ਗੁਰੂ ਬਣ ਕੇ ਸਿੱਖ ਸੰਗਤ ਤੋਂ। ਜਦੋਂ ਕਲਗੀਧਰ ਪਾਤਸ਼ਾਹ ਨੇ ਸ਼੍ਰੀ ਅਨੰਦਪੁਰ ਸਾਹਿਬ ਛੱਡਿਆ ਤਾਂ ਉਹਨਾਂ ਤੋਂ ਬਾਅਦ ਕੌਣ ਸੀ? ਗੁਰੂ ਸਾਹਿਬ ਦਾ ਆਪਣਾ ਹੀ ਖੂਨ, ਜਿਹਨੇ ਅਨੰਦਪੁਰ ਸਾਹਿਬ ਤੇ ਕਬਜ਼ਾ ਕਰ ਲਿਆ ਤੇ ਉੱਥੇ ਨਕਲੀ ਗੁਰੂ ਬਣ ਕੇ ਸਿੱਖ ਸੰਗਤ ਤੋਂ ਮੱਥੇ ਟਿਕਾਉਣ ਲੱਗ ਪਿਆ। ਗੰਗੂ ਗੱਦਾਰ ਬਾਰੇ ਤਾਂ ਆਪਾਂ ਸਭ ਜਾਣਦੇ ਹਾਂ, ਪਰ ਅੱਜ ਗੱਲ ਕਰਾਂਗੇ ਉਹਨਾਂ ਆਪਣਿਆਂ ਦੀ ਜਿਨ੍ਹਾਂ ਗੁਰੂ ਗੋਬਿੰਦ ਪਾਤਸ਼ਾਹ ਨਾਲ ਵਿਸਾਹਘਾਤ ਕੀਤਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਛੱਡਿਆ ਤਾਂ ਉਹਨਾਂ ਕੋਲ ਨਾ ਮਾਤਰ ਜਿਹਾ ਸਮਾਨ ਸੀ, ਤਾਂ ਫਿਰ ਜਾਣ ਤੋਂ ਪਹਿਲਾਂ ਗੁਰੂ ਘਰ ਦਾ ਉਹ ਅਥਾਹ ਖਜ਼ਾਨਾ ਕਿੱਥੇ ਟਿਕਾਣੇ ਲਾਇਆ ਗਿਆ ਕਿ ਦੁਸ਼ਮਣ ਫੌਜ ਦੇ ਹੱਥ ਇੱਕ ਸਿੱਕਾ ਤੱਕ ਨਹੀਂ ਲੱਗਿਆ? ਕਿਵੇਂ ਜੰਗੇ ਮੈਦਾਨ ਦਾ ਰੁੱਖ ਮੋੜ ਦੇਣ ਵਾਲੀਆਂ ਖਾਲਸੇ ਦੀਆਂ ਉਹ ਸਾਰੀਆਂ ਦੀਆਂ ਸਾਰੀਆਂ ਤੋਪਾਂ ਇੱਕੋ ਹੀ ਰਾਤ ਵਿੱਚ ਗਰਕ ਹੋ ਗਈਆਂ ਤੇ ਉਸ ਘਾਟਿਆਂ ਭਰੀ ਕਾਲੀ ਰਾਤ ਵਿੱਚ ਖਾਲਸੇ ਨੂੰ ਆਪਣੇ ਹੱਥੀਂ ਆਪਣਾ ਕੁਝ ਇਹੋ ਜਿਹਾ ਵੀ ਬਰਬਾਦ ਕਰਨਾ ਪਿਆ ਜੋ ਤੁਣਕਾ ਤੁਣਕਾ ਕਰਕੇ ਪਿਛਲੇ 15-20 ਸਾਲਾਂ 'ਚ ਬੜੀ ਹੀ ਮੁਸ਼ੱਕਤ ਨਾਲ ਜੋੜਿਆ ਸੀ। ਤੇ ਉਹ ਚੀਜ਼ ਇੰਨੀ ਬੇਸ਼ਕੀਮਤੀ ਸੀ ਕਿ ਸੋਨੇ ਚਾਂਦੀ ਵਿੱਚ ਤਾਂ ਉਸ ਦਾ ਮੁੱਲ ਆਂਕਿਆ ਹੀ ਨਹੀਂ ਜਾ ਸਕਦਾ। ਸ਼੍ਰੀ ਅਨੰਦਪੁਰ ਸਾਹਿਬ ਨਾਲ ਜੁੜਿਆ ਕੀ ਹੈ ਇਹ ਸਾਰਾ ਇਤਿਹਾਸ, ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਦੂਰ ਉੱਚੀਆਂ ਪਹਾੜੀਆਂ ਵਿੱਚ ਸ਼ਾਨ ਨਾਲ ਸਿਰ ਚੁੱਕ ਕੇ ਖਲੋਤਾ ਨਗਰ ਸ਼੍ਰੀ ਅਨੰਦਪੁਰ ਸਾਹਿਬ, ਜਿਸ ਨੂੰ ਪਿਛਲੇ 7 ਮਹੀਨਿਆਂ ਤੋਂ ਮੁਗਲ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਸਖਤ ਘੇਰਾ ਪਾਇਆ ਹੋਇਆ ਹੈ। ਤੇ ਆਖਿਰਕਾਰ ਅੱਜ 7 ਪੋਹ ਨੂੰ ਗੁਰੂ ਸਾਹਿਬ ਸਿੰਘਾਂ ਨਾਲ ਸਲਾਹ ਕਰਕੇ ਰਾਤ ਦੇ ਸਮੇਂ ਕਿਲ੍ਹਾ ਖਾਲੀ ਕਰਨ ਦਾ ਫੈਸਲਾ ਲੈਂਦੇ ਹਨ। ਤੇ ਜਦੋਂ ਮੁਗਲ ਫੌਜਾਂ ਤੱਕ ਇਹ ਸੁਨੇਹਾ ਭਿਜਵਾਇਆ ਗਿਆ ਤਾਂ ਉਹਨਾਂ ਨੇ ਤੁਰੰਤ ਪੈਰ ਨਾਲ ਕੀਰਤਪੁਰ ਸਾਹਿਬ ਵਾਲੇ ਪਾਸਿਓਂ ਫੌਜਾਂ ਹਟਾ ਕੇ ਜਾਣ ਦਾ ਰਾਹ ਬਣਾ ਦਿੱਤਾ। ਆਖਰ ਪਿਛਲੇ 7 ਮਹੀਨਿਆਂ ਤੋਂ ਉਹ ਇਸੇ ਪਲ ਦੀ ਤਾਂ ਉਡੀਕ ਕਰ ਰਹੇ ਸਨ ਤੇ ਹੁਣ ਦਿਨ ਦੇ ਕੁਝ ਆਖਰੀ ਘੰਟੇ ਹੀ ਬਚੇ ਸਨ। ਅੱਜ ਸੂਰਜ ਵੀ ਡੁੱਬਣ ਨੂੰ ਕਾਹਲਾ ਪੈਂਦਾ ਜਾਪਦਾ ਸੀ। ਕਿਲ੍ਹੇ ਵਿੱਚ ਹਿਸਾਬ ਕਿਤਾਬ ਲਾਇਆ ਜਾ ਰਿਹਾ ਸੀ ਕਿ ਕੀ ਕੁਝ ਨਾਲ ਲਿਜਾਇਆ ਜਾ ਸਕਦਾ ਹੈ ਤੇ ਬਾਕੀ ਦੇ ਸਮਾਨ ਦਾ ਕੀ ਕਰਨਾ ਹੈ। ਸ਼੍ਰੀ ਅਨੰਦਪੁਰ ਸਾਹਿਬ ਗੁਰੂ ਦੀ ਨਗਰੀ ਵਿੱਚ ਧਨ ਦੌਲਤ ਦਾ ਕੋਈ ਘਾਟਾ ਨਹੀਂ ਸੀ। ਖਾਲਸੇ ਦੇ ਖਜ਼ਾਨੇ ਵਿੱਚ ਸੋਨਾ, ਚਾਂਦੀ, ਹੀਰੇ, ਮੋਤੀ ਅਪਾਰ ਧਨ ਜੁੜਿਆ ਪਿਆ ਸੀ। ਪਰ ਗੁਰੂ ਸਾਹਿਬ ਆਪਣੇ ਨਾਲ ਘੱਟ ਤੋਂ ਘੱਟ ਸਮਾਨ ਲਿਜਾਣਾ ਚਾਹੁੰਦੇ ਸਨ, ਕਿਉਂਕਿ ਉਹ ਜਾਣਦੇ ਸਨ ਕਿ ਤੁਰਕਨ ਫੌਜਾਂ ਆਪਣੀ ਔਕਾਤ ਵਿਖਾ ਕੇ ਵਹੀਰ ਤੇ ਹਮਲਾ ਜ਼ਰੂਰ ਕਰਨਗੀਆਂ ਤੇ ਉਹਨਾਂ ਨਾਲ ਖੰਡਾ ਖੜਕਾਉਂਦਿਆਂ ਆਰ-ਪਾਰ ਦੀ ਲੜਾਈ ਵਿੱਚ ਉਸ ਸਮੇਂ ਹੀਰੇ ਮੋਤੀਆਂ ਨੇ ਨਹੀਂ, ਸਰਬਲੋਹ ਦੇ ਸ਼ਸਤਰਾਂ ਨੇ ਕੰਮ ਆਉਣਾ ਸੀ। ਇਸ ਲਈ ਫਿਰ ਨਾ ਮਾਤਰ ਜਿਹਾ ਸਮਾਨ, ਮੋਟੇ-ਮੋਟੇ ਤੌਰ ਤੇ ਇਕੱਲੇ ਸ਼ਸਤਰਾਂ ਨਾਲ ਹੀ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਲਿਆ ਗਿਆ। ਪਰ ਖਾਲਸੇ ਦਾ ਉਹ ਅਥਾਹ ਖਜ਼ਾਨਾ ਉਹ ਦੁਸ਼ਮਣ ਲਈ ਐਵੇਂ ਨਹੀਂ ਸੀ ਛੱਡਿਆ ਜਾ ਸਕਦਾ। ਇਤਿਹਾਸਿਕ ਸਰੋਤਾਂ ਵਿੱਚ ਜ਼ਿਕਰ ਮਿਲਦਾ ਹੈ ਕਿ ਖਾਲਸੇ ਨੇ ਲੱਖਾਂ ਕਰੋੜਾਂ ਦਾ ਉਹ ਅਥਾਹ ਖਜ਼ਾਨਾ ਉਸ ਰਾਤ ਆਪਣੇ ਹੱਥੀਂ ਦਰਿਆ ਵਿੱਚ ਰੋੜ੍ਹ ਦਿੱਤਾ। ਇਹ ਸਭ ਵੇਖ ਕੇ ਮਾਤਾ ਗੁਜਰੀ ਜੀ ਗੁਰੂ ਸਾਹਿਬ ਕੋਲ ਪਹੁੰਚੇ ਤੇ ਅਰਜ਼ ਕੀਤਾ ਕਿ ਗੁਰੂ ਸਾਹਿਬ, ਦਰਿਆ ਵਿੱਚ ਰੋੜ੍ਹਨ ਦੀ ਥਾਂ ਕਿਉਂ ਨਾ ਇਹ ਖਜ਼ਾਨਾ ਆਪਣੇ ਸਿੰਘਾਂ ਵਿੱਚ ਹੀ ਵੰਡ ਦਿੱਤਾ ਜਾਵੇ। ਤਦ ਗੁਰੂ ਸਾਹਿਬ ਫਰਮਾਏ ਕਿ ਇਹ ਸਿੰਘ ਪਿਛਲੇ 7-8 ਮਹੀਨਿਆਂ ਤੋਂ ਭੁੱਖੇ ਤਿਹਾਏ ਕਸ਼ਟ ਸਹਿੰਦੇ ਹੋਏ ਮੇਰੇ ਨਾਲ ਡਟ ਕੇ ਖਲੋਤੇ ਹਨ। ਦੁਨੀਆ ਦੀ ਸਾਰੀ ਧਨ ਦੌਲਤ ਵੀ ਇੱਕ ਪਾਸੇ ਕਰ ਦਈਏ ਤਾਂ ਵੀ ਇਹਨਾਂ ਦੇ ਪਿਆਰ ਦਾ, ਇਹਨਾਂ ਦੇ ਸਮਰਪਣ ਦਾ ਮੁੱਲ ਨਹੀਂ ਮੋੜਿਆ ਜਾ ਸਕਦਾ। ਤੇ ਮੈਂ ਚੰਦ ਸੋਨੇ ਦੇ ਸਿੱਕੇ ਦੇ ਕੇ ਇਹਨਾਂ ਸਿੰਘਾਂ ਦੇ ਸਮਰਪਣ ਦੇ ਮਿਆਰ ਨੂੰ ਨੀਵਾਂ ਨਹੀਂ ਕਰਨਾ ਚਾਹੁੰਦਾ। ਤੇ ਜੋ ਖਜ਼ਾਨਾ ਉਸ ਕਾਲੀ ਰਾਤ ਦੀ ਭੇਟ ਚੜ੍ਹਿਆ, ਉਹਦੇ 'ਚ ਇਕੱਲੇ ਸੋਨਾ ਚਾਂਦੀ ਹੀਰੇ ਮੋਤੀ ਨਹੀਂ ਸਨ। ਉਸ ਰਾਤ ਖਾਲਸੇ ਨੂੰ ਆਪਣੇ ਹੱਥੀਂ ਆਪਣਾ ਕੁਝ ਇਹੋ ਜਿਹਾ ਵੀ ਬਰਬਾਦ ਕਰਨਾ ਪਿਆ ਜਿਹਦਾ ਮੁੱਲ ਸੋਨੇ ਚਾਂਦੀ ਵਿੱਚ ਤਾਂ ਮਿੱਥਿਆ ਹੀ ਨਹੀਂ ਜਾ ਸਕਦਾ। ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਕੁੱਲ 52 ਕਵੀ ਬੈਠਦੇ ਸਨ, ਜਿਨ੍ਹਾਂ ਦੀਆਂ ਕਈ ਸਾਲਾਂ ਦੀਆਂ ਚੋਣਵੀਆਂ ਲਿਖਤਾਂ ਨੂੰ ਇਕੱਠਾ ਕਰਕੇ ਇੱਕ ਵਿਸ਼ਾਲ ਇਤਿਹਾਸਿਕ ਗ੍ਰੰਥ ਤਿਆਰ ਕੀਤਾ ਗਿਆ ਸੀ। 9 ਮਣ ਯਾਨੀ ਕਿ 360 ਕਿਲੋ ਵਜ਼ਨੀ ਇਸ ਮਹਾਨ ਗ੍ਰੰਥ ਦਾ ਨਾਮ ਸੀ ਵਿਦਿਆਧਰ ਗ੍ਰੰਥ। ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਇਸ ਗ੍ਰੰਥ ਚੋਂ ਕੁਝ ਚੋਣਵੀਆਂ ਲਿਖਤਾਂ, ਮੁੱਖ ਤੌਰ ਤੇ ਕਵੀ ਸੈਨਾਪਤ ਤੇ ਮੁੱਖ ਦਰਬਾਰੀ ਕਵੀ ਭਾਈ ਨੰਦ ਲਾਲ ਜੀ ਦੀਆਂ ਲਿਖਤਾਂ ਨੂੰ ਕੱਢ ਕੇ ਬਾਕੀ ਦੇ ਸਾਰੇ ਦੇ ਸਾਰੇ ਇਸ ਵਿਸ਼ਾਲ ਗ੍ਰੰਥ ਨੂੰ ਅਗਨ ਭੇਟ ਕਰ ਦਿੱਤਾ ਗਿਆ। ਇਹ ਖਾਲਸਾ ਪੰਥ ਨੂੰ ਲੱਗਣ ਵਾਲਾ ਉਹ ਘਾਟਾ ਸੀ ਜਿਹਦੀ ਭਰਪਾਈ ਅੱਜ ਤੱਕ ਨਹੀਂ ਹੋ ਸਕੀ। ਜੇ ਅੱਜ ਉਹ ਸਾਰੀਆਂ ਲਿਖਤਾਂ ਸਾਡੇ ਕੋਲ ਹੁੰਦੀਆਂ ਤਾਂ ਇਤਿਹਾਸ ਦੇ ਇਹੋ ਜਿਹੇ ਪਤਾ ਨਹੀਂ ਕਿੰਨੇ ਅਛੂਤੇ ਪੱਖ ਹਨ ਜਿਨ੍ਹਾਂ ਬਾਰੇ ਅਸੀਂ ਅੱਜ ਤੱਕ ਨਹੀਂ ਜਾਣਦੇ, ਉਹ ਸਭ ਸਾਡੇ ਸਾਹਮਣੇ ਹੁੰਦੇ। ਇੱਕ ਇੱਕ ਸ਼ਲੋਕ ਕਰਕੇ ਲਗਭਗ 20 ਸਾਲਾਂ ਵਿੱਚ ਤਿਆਰ ਕੀਤਾ ਗਿਆ ਇਹ ਵਿਦਿਆਧਰ ਗ੍ਰੰਥ ਅੱਖਾਂ ਦੇ ਸਾਹਮਣੇ ਮਿੰਟਾਂ ਸਕਿੰਟਾਂ ਵਿੱਚ ਹੀ ਅੱਗ ਦੀਆਂ ਲਪਟਾਂ ਨਿਗਲ ਗਈਆਂ। ਇਸ ਤੋਂ ਇਲਾਵਾ ਕਾਬੁਲ ਤੇ ਢਾਕਾ ਦੇ ਸਿੱਖਾਂ ਨੇ ਸਮੇਂ-ਸਮੇਂ ਤੇ ਗੁਰੂ ਸਾਹਿਬ ਨੂੰ ਕਈ ਬੇਸ਼ਕੀਮਤੀ ਤੰਬੂ, ਛੱਤਰ ਤੇ ਚਾਨਣੀਆਂ ਭੇਟ ਕੀਤੀਆਂ ਸਨ। ਉਹਨਾਂ ਸਭ ਨੂੰ ਵੀ ਅਗਨ ਭੇਟ ਕਰ ਦਿੱਤਾ ਗਿਆ। ਇਹਨਾਂ ਚੰਦ ਘੰਟਿਆਂ ਨੇ ਗੁਰੂ ਘਰ ਦਾ ਇੰਨਾ ਕੁਝ ਖੋਹ ਲਿਆ ਕਿ ਦੱਸਦੇ ਦੱਸਦੇ ਦਿਲ ਨੂੰ ਹੌਲ ਪੈਂਦੇ ਹਨ। ਅਨੰਦਪੁਰ ਸਾਹਿਬ ਨਗਰ ਵਿੱਚ ਕੁੱਲ ਚਾਰ ਕਿਲ੍ਹੇ ਸਨ ਤੇ ਇਹਨਾਂ ਕਿਲ੍ਹਿਆਂ ਦੀ ਰਾਖੀ ਕਰਦੀਆਂ ਸਨ ਜੰਗੇ ਮੈਦਾਨ ਦਾ ਰੁਖ ਮੋੜ ਦੇਣ ਵਾਲੀਆਂ 2 ਦਰਜਨ ਤੋਂ ਵੱਧ ਤੋਪਾਂ। ਮੰਨਿਆ ਜਾਂਦਾ ਹੈ ਕਿ ਗੁਰੂ ਸਾਹਿਬ ਦੇ ਹੁਕਮ ਨਾਲ ਉਹਨਾਂ ਚੰਦ ਘੰਟਿਆਂ ਵਿੱਚ ਹੀ ਸਿੰਘਾਂ ਨੇ ਖਾਲਸਾਈ ਫੌਜ ਦੀਆਂ 27-28 ਦੇ ਕਰੀਬ ਤੋਪਾਂ ਖੁਦ ਆਪਣੇ ਹੱਥੀਂ ਗਰਕ ਕਰ ਦਿੱਤੀਆਂ। ਉਹਨਾਂ ਨੂੰ ਇਸ ਕਦਰ ਨਕਾਰਾ ਬਣਾ ਦਿੱਤਾ ਕਿ ਉਹ ਮੁੜ ਚੱਲਣ ਯੋਗ ਨਹੀਂ ਰਹੀਆਂ। ਇਹਨਾਂ ਕੁਝ ਤੋਪਾਂ ਦੇ ਨਾਮ ਜੋ ਸਾਨੂੰ ਇਤਿਹਾਸ ਵਿੱਚ ਮਿਲਦੇ ਹਨ, ਜਿਵੇਂ ਕਿ ਨਿਹੰਗਣ, ਬਾਘਣ ਤੇ ਸੱਤੂਜੀਤ। ਦਿਨ ਦਾ ਆਖਰੀ ਪਹਿਰ ਸੀ।
ਖਾਲਸੇ ਦੀ ਜਨਮ ਭੂਮੀ ਨੂੰ ਅਲਵਿਦਾ ਕਹਿਣ ਤੋਂ ਪਹਿਲਾਂ ਗੁਰੂ ਸਾਹਿਬ ਅਨੰਦਪੁਰ ਦੀਆਂ ਗਲੀਆਂ 'ਚ ਆਖਰੀ ਵਾਰ ਵਿਚਰਨ ਲਈ ਨਿਕਲਦੇ ਹਨ। ਅੱਜ ਅਨੰਦਪੁਰ ਦੀ ਹਵਾ ਵਿੱਚ ਇੱਕ ਅੱਡ ਹੀ ਵਿਰਾਗ ਸੀ। ਇੰਜ ਜਾਪਦਾ ਸੀ ਜਿਵੇਂ ਨਗਰ ਦੀ ਇੱਕ ਇੱਕ ਇੱਟ ਵਿਛੋੜੇ ਦੇ ਗਮ ਵਿੱਚ ਰੋ ਰਹੀ ਹੋਵੇ। ਵਿਚਰਦੇ ਹੋਏ ਗੁਰੂ ਸਾਹਿਬ ਪਹੁੰਚਦੇ ਹਨ ਸੀਸਗੰਜ ਸਾਹਿਬ, ਜਿੱਥੇ ਉਹਨਾਂ ਦੇ ਪਿਤਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਅੰਤਮ ਸੰਸਕਾਰ ਹੋਇਆ ਸੀ। ਉੱਥੇ ਅਰਦਾਸਾਂ ਸੋਧ ਕੇ ਜਾਣ ਦੀ ਆਗਿਆ ਲੈਣ ਤੋਂ ਬਾਅਦ ਗੁਰੂ ਸਾਹਿਬ ਉੱਥੇ ਰਹਿਣ ਵਾਲੇ ਇੱਕ ਉਦਾਸੀ ਸਾਧੂ ਸ਼੍ਰੀ ਗੁਰਬਖਸ਼ ਦਾਸ ਜੀ ਦੀ ਡਿਊਟੀ ਲਾਉਂਦੇ ਹਨ ਕਿ ਸਭ ਦੇ ਜਾਣ ਤੋਂ ਬਾਅਦ ਉਹਨਾਂ ਨੇ ਹੀ ਇਸ ਪਵਿੱਤਰ ਸਥਾਨ ਦੀ ਸਾਰ ਸੰਭਾਲ, ਸਫਾਈ ਤੇ ਉੱਥੇ ਜੋਤ ਜਗਦੀ ਰੱਖਣ ਦੀ ਸੇਵਾ ਕਰਨੀ ਹੈ। ਤੇ ਫੇਰ ਆਇਆ ਉਹ ਸਮਾਂ ਜਦੋਂ ਦਸ਼ਮੇਸ਼ ਪਾਤਸ਼ਾਹ ਨੇ ਆਪਣੇ ਪਰਿਵਾਰ ਤੇ ਸਿੰਘਾਂ ਸਮੇਤ ਅਨੰਦਪੁਰ ਸਾਹਿਬ ਛੱਡਿਆ। ਸਰਸਾ ਦੇ ਕੰਢੇ ਜੰਗ, ਪਰਿਵਾਰ ਵਿਛੋੜਾ, ਚਮਕੌਰ ਤੇ ਸਰਹੰਦ, ਇਹ ਸਾਰਾ ਇਤਿਹਾਸ ਇਸ ਤੋਂ ਬਾਅਦ ਦਾ ਹੈ, ਪਰ ਫਿਲਹਾਲ ਆਪਾਂ ਇਸੇ ਵਿਸ਼ੇ ਨੂੰ ਹੀ ਕੇਂਦਰ ਵਿੱਚ ਰੱਖਾਂਗੇ, ਕਿਉਂਕਿ ਗੁਰੂ ਸਾਹਿਬ ਤਾਂ ਵਹੀਰ ਸਮੇਤ ਅੱਗੇ ਵੱਧ ਗਏ ਸਨ, ਪਰ ਅਨੰਦਪੁਰ ਸਾਹਿਬ ਦੀ ਲੁੱਟ ਖਸੁੱਟ ਤੇ ਉਜਾੜੇ ਜਾਣ ਦਾ ਸਿਲਸਿਲਾ ਹਜੇ ਵੀ ਜਾਰੀ ਸੀ। ਜਿਵੇਂ ਹੀ ਇੱਧਰ ਵਹੀਰ ਤੇ ਹਮਲਾ ਹੋਇਆ, ਉਧਰ ਬਾਕੀ ਦੀ ਫੌਜ ਅਨੰਦਪੁਰ ਸਾਹਿਬ ਤੇ ਟੁੱਟ ਪਈ। ਭਾਵੇਂ ਬਹੁਤ ਸਾਰਾ ਕੀਮਤੀ ਸਮਾਨ ਸਿੰਘਾਂ ਨੇ ਨਸ਼ਟ ਕਰ ਦਿੱਤਾ ਸੀ, ਪਰ ਇਸ ਸਮਰੱਧ ਨਗਰ ਵਿੱਚ ਹੱਲੇ ਵੀ ਇਹੋ ਜਿਹਾ ਬਹੁਤ ਕੁਝ ਸੀ ਜੋ ਲੁੱਟਿਆ ਜਾ ਸਕਦਾ ਸੀ। ਮੁਗਲ ਫੌਜਾਂ ਨੇ ਲੁੱਟਪਾਟ ਕਰਨ ਤੋਂ ਬਾਅਦ ਸਿੰਘਾਂ ਦੇ ਘਰ-ਬਾਰ, ਬਾਗ ਬਗੀਚੇ ਸਭ ਕੁਝ ਉਜਾੜ ਦਿੱਤਾ। ਇੱਥੋਂ ਤੱਕ ਕਿ ਕੰਧਾਂ ਤੇ ਲੱਗੇ ਕੀਮਤੀ ਪੱਥਰ, ਇਮਾਰਤਾਂ ਦੇ ਬੇਸ਼ਕੀਮਤੀ ਦਰਵਾਜ਼ੇ ਤੇ ਖਿੜਕੀਆਂ ਤੇ ਚੰਦਨ ਦੇ ਦਰਖਤ ਸਭ ਕੁਝ ਲੁੱਟ ਲਿਆ ਗਿਆ। ਲੁੱਟਪਾਟ ਤੋਂ ਇਲਾਵਾ ਤੁਰਕਨ ਫੌਜ ਦਾ ਮੇਨ ਮਕਸਦ ਇਹ ਵੀ ਸੀ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਜਾਂ ਕੋਈ ਹੋਰ ਮੁੜ ਇੱਥੇ ਆ ਕੇ ਵਸਣਾ ਚਾਹਵੇ ਤਾਂ ਇਸ ਸ਼ਹਿਰ ਨੂੰ ਇੰਨਾ ਬਰਬਾਦ ਕਰ ਦਈਏ ਕਿ ਇਹ ਰਹਿਣ ਜੋਗਾ ਬਚੇ ਹੀ ਨਾ। ਪਰ ਇਹ ਗੱਲ ਉਹਨਾਂ ਨਾ ਸਮਝਾਂ ਦੀ ਸੋਚ ਤੋਂ ਪਰੇ ਸੀ ਕਿ ਸਾਰੀ ਦੁਨੀਆ ਨੂੰ ਓਟ ਆਸਰਾ ਦੇਣ ਵਾਲੇ ਦੇ ਘਰ ਨੂੰ ਵੀ ਭਲਾ ਕਦੀ ਉਜਾੜਿਆ ਜਾ ਸਕਦਾ ਹੈ। ਤਾਕਤਵਰ ਮੁਗਲ ਸਲਤਨਤ ਆਪ ਉਜੜ ਗਈ, ਪਰ ਸ਼੍ਰੀ ਅਨੰਦਪੁਰ ਸਾਹਿਬ ਗੁਰਾਂ ਦੀ ਕਿਰਪਾ ਨਾਲ ਅੱਜ ਵੀ ਵਸਦਾ ਹੈ। ਵੈਸੇ ਵੈਰੀਆਂ ਦੇ ਦਿੱਤੇ ਫੱਟ ਤਾਂ ਬੰਦਾ ਫੇਰ ਵੀ ਸਹਾਰ ਲੈਂਦਾ ਹੈ, ਪਰ ਜਿਹੜੀਆਂ ਸੱਟਾਂ ਆਪਣੇ ਦਿੰਦੇ ਹਨ ਉਹ ਵੱਧ ਦੁਖਦਾਈ ਹੁੰਦੀਆਂ ਹਨ। ਸੋ ਹੁਣ ਗੱਲ ਕਰਾਂਗੇ ਉਸ ਵਿਸਾਹਘਾਤ ਦੀ ਜੋ ਉਹਨਾਂ ਨੇ ਦਿੱਤਾ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਆਪਣੇ ਪਰਿਵਾਰ ਦੇ ਜੀ ਮੰਨਦੇ ਸਨ, ਜੋ ਉਸੇ ਹੀ ਸੋਢੀ ਖਾਨਦਾਨ 'ਚ ਜੰਮੇ ਸਨ ਜਿਸ ਖਾਨਦਾਨ ਦਾ ਲਹੂ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਦੀਆਂ ਰਗਾਂ 'ਚ ਦੌੜਦਾ ਸੀ। ਪਰ ਵਿੱਚੋਂ ਇੱਕ ਪਲ ਕੱਢ ਕੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡੀ ਕਿਤਾਬ ਸਿੱਖ ਰਵਾਇਤਾਂ ਦੀ ਗੁੜ੍ਹਤੀ ਤੁਸੀਂ ਡਿਸਕ੍ਰਿਪਸ਼ਨ 'ਚ ਦਿੱਤੇ ਲਿੰਕ ਤੋਂ ਜਾ ਕੇ ਖਰੀਦ ਸਕਦੇ ਹੋ। ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ 'ਚ ਅਸੀਂ ਆਪਣੇ ਧਰਮ ਦੇ ਸਿਧਾਂਤਾਂ ਤੇ ਰਵਾਇਤਾਂ ਤੋਂ ਦਿਨੋਂ ਦਿਨ ਦੂਰ ਹੁੰਦੇ ਜਾ ਰਹੇ ਹਾਂ। ਜਿਹੜੀ ਨਿੱਕੀ ਉਮਰੇ ਛੋਟੇ ਸਾਹਿਬਜ਼ਾਦੇ ਅੰਮ੍ਰਿਤ ਛਕ ਕੇ ਸ਼ਹੀਦੀਆਂ ਪਾ ਗਏ, ਅੱਜ ਸਾਡੇ ਬੱਚਿਆਂ ਨੂੰ ਉਸ ਉਮਰ 'ਚ ਅੰਮ੍ਰਿਤ ਦਾ ਮਤਲਬ ਤੱਕ ਨਹੀਂ ਪਤਾ ਹੁੰਦਾ। ਜਨਮ, ਵਿਆਹ, ਮੌਤ ਜੀਵਨ ਦੇ ਅੱਡ-ਅੱਡ ਪੜਾਅ ਤੇ ਸਾਡੇ ਸਿੱਖਾਂ ਦੀਆਂ ਕੀ ਰਵਾਇਤਾਂ ਹਨ, ਕਿਹੜੇ ਤਿਉਹਾਰ ਸਾਡੇ ਆਪਣੇ ਹਨ ਤੇ ਕਿਹੜੇ ਅਸੀਂ ਭੁਲੇਖੇ ਵਿੱਚ ਹੀ ਆਪਣੇ ਸਮਝ ਕੇ ਮਨਾਏ ਜਾ ਰਹੇ ਹਾਂ। ਲੰਗਰ ਸਮਾਪਤ ਨਹੀਂ ਹੁੰਦਾ, ਲੰਗਰ ਮਸਤਾਨਾ ਹੁੰਦਾ ਹੈ। ਗੁਰੂ ਘਰਾਂ ਵਿੱਚ ਦੇਗ ਨਾਲ ਮਿਲਣ ਵਾਲੀ ਇਸ ਪਰਚੀ ਦਾ ਕੀ ਇਤਿਹਾਸ ਹੈ? ਸਿੱਖ ਰਵਾਇਤਾਂ ਮੁਤਾਬਕ ਰੱਜ ਕੇ ਪੈਸਾ ਕਮਾਉਣਾ ਕਿਉਂ ਜ਼ਰੂਰੀ ਹੈ? ਇਸ ਤਰ੍ਹਾਂ ਦੀਆਂ ਅਨੇਕਾਂ ਜ਼ਰੂਰੀ ਜਾਣਕਾਰੀਆਂ ਨਾਲ ਭਰਪੂਰ ਬਿਲਕੁਲ ਸਰਲ ਭਾਸ਼ਾ 'ਚ ਲਿਖੀ ਗਈ ਇਹ ਕਿਤਾਬ ਸਿੱਖ ਰਵਾਇਤਾਂ ਦੀ ਗੁੜ੍ਹਤੀ ਤੁਸੀਂ ਡਿਸਕ੍ਰਿਪਸ਼ਨ 'ਚ ਦਿੱਤੇ ਲਿੰਕ ਤੋਂ ਜਾ ਕੇ ਖਰੀਦ ਸਕਦੇ ਹੋ। ਭੇਟਾ ਬਸ ਇੰਨੀ ਕੁ ਰੱਖੀ ਗਈ ਹੈ ਜਿੰਨਾ ਸਾਡੇ ਬੱਚੇ ਫਾਸਟ ਫੂਡ ਤੇ ਉਡਾਉਣ ਲੱਗਿਆ ਮਿੰਟ ਨਹੀਂ ਲਾਉਂਦੇ। ਆਪਣੇ ਵਿਸ਼ੇ ਤੇ ਵਾਪਸ ਆਈਏ ਤਾਂ ਇਹ ਵਿਸਾਹਘਾਤ ਕੀਤਾ ਸੀ ਗੁਰੂ ਸਾਹਿਬ ਦੇ ਆਪਣੇ ਭਤੀਜੇ ਨੇ, ਪਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਾਂ ਇੱਕੋ ਹੀ ਫਰਜ਼ੰਦ ਸਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤੇ ਉਹਨਾਂ ਦਾ ਕੋਈ ਭਰਾ ਤਾਂ ਹੈ ਨਹੀਂ ਸੀ, ਫਿਰ ਇਹ ਭਤੀਜਾ ਕਿੱਥੋਂ ਆਇਆ? ਦਰਅਸਲ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਪੁੱਤਰ ਸਨ, ਜਿਨ੍ਹਾਂ ਚੋਂ ਇੱਕ ਸਨ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਵੱਡੇ ਭਰਾ ਸਨ ਸੂਰਜਮਲ ਜੀ। ਸੂਰਜਮਲ ਜੀ ਦੇ ਅੱਗੇ ਪੁੱਤਰ ਹੋਏ ਦੀਪ ਚੰਦ ਤੇ ਦੀਪ ਚੰਦ ਦੇ ਅੱਗੇ ਦੋ ਪੁੱਤਰ ਸਨ, ਸ਼ਾਮ ਚੰਦ ਤੇ ਗੁਲਾਬ ਰਾਏ। ਯਾਨੀ ਕਿ ਗੁਰੂ ਸਾਹਿਬ ਦੇ ਤਾਏ ਦੇ ਪੋਤੇ ਦੇ ਰਿਸ਼ਤੇ ਵਜੋਂ ਗੁਲਾਬ ਰਾਏ ਹੀ ਉਹ ਭਤੀਜਾ ਸੀ ਜਿਨੇ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਨਾਲ ਗੱਦਾਰੀ ਕੀਤੀ, ਜੋ ਅਨੰਦਪੁਰ ਸਾਹਿਬ ਵਿਖੇ ਕਲਗੀ ਸਜਾ ਕੇ ਨਕਲੀ ਗੁਰੂ ਬਣ ਕੇ ਗੁਰੂ ਸਾਹਿਬ ਦੇ ਤਖਤ ਤੇ ਜਾ ਬੈਠਾ। 7 ਪੋਹ ਦੀ ਉਹ ਘੁੱਪ ਹਨੇਰੀ ਰਾਤ, ਇੱਕ ਦਿਨ ਪਹਿਲਾਂ ਪਏ ਜ਼ੋਰਦਾਰ ਮੀਂਹ ਕਰਕੇ ਕੜਾਕੇ ਦੀ ਠੰਡ ਸੀ ਤੇ ਚਾਰੇ ਪਾਸੇ ਚਿੱਕੜ ਤੇ ਤਿਲਕਣ ਸੀ। ਇਹੋ ਜਿਹੇ ਮਾਹੌਲ ਵਿੱਚ ਗੁਰੂ ਸਾਹਿਬ ਵਹੀਰ ਸਮੇਤ ਸ੍ਰੀ ਅਨੰਦਪੁਰ ਸਾਹਿਬ ਤੋਂ ਨਿਕਲ ਕੇ ਹੌਲੀ-ਹੌਲੀ ਪੈਰ ਜਮਾਉਂਦੇ ਹੋਏ ਸਰਸਾ ਦੇ ਕੰਢੇ ਵੱਲ ਅੱਗੇ ਵਧ ਰਹੇ ਹਨ। ਕਿਸੇ ਵੀ ਸਮੇਂ ਮੁਗਲ ਫੌਜਾਂ ਹੱਲਾ ਬੋਲ ਸਕਦੀਆਂ ਹਨ। ਇਹੋ ਜਿਹੇ ਖਤਰਿਆਂ ਭਰੀ ਘੜੀ ਵਿੱਚ ਜਦੋਂ ਗੁਰੂ ਸਾਹਿਬ ਨਿਰਮੋਹਗੜ੍ਹ ਦੇ ਇਲਾਕੇ ਵਿੱਚ ਪਹੁੰਚਦੇ ਹਨ ਤਾਂ ਉੱਥੇ ਗੁਰੂ ਸਾਹਿਬ ਦੇ ਦੋਵੇਂ ਭਤੀਜੇ ਸ਼ਾਮ ਚੰਦ ਤੇ ਗੁਲਾਬ ਰਾਏ ਆ ਕੇ ਉਹਨਾਂ ਨੂੰ ਮਿਲਦੇ ਹਨ ਤੇ ਇਹੋ ਜਿਹੇ ਸੰਕਟ ਭਰੇ ਸਮੇਂ ਵਿੱਚ ਵੀ ਗੁਰੂ ਸਾਹਿਬ ਨੇ ਇਹਨਾਂ ਦੋਵਾਂ ਦੀ ਮਦਦ ਕੀਤੀ। ਸਿਰਮੌਰ ਦਾ ਰਾਜਾ, ਜੋ ਕਿ ਗੁਰੂ ਸਾਹਿਬ ਦਾ ਸ਼ਰਧਾਲੂ ਸੀ, ਉਹਦੇ ਨਾਮ ਗੁਰੂ ਸਾਹਿਬ ਇੱਕ ਹੁਕਮਨਾਮਾ ਲਿਖਦੇ ਹਨ ਕਿ ਮੁਗਲਾਂ ਨਾਲ ਸਾਡੀ ਅਣਬਣ ਹੁਣ ਕਾਫੀ ਵੱਧ ਚੁੱਕੀ ਹੈ, ਅਸੀਂ ਅਨੰਦਪੁਰ ਸਾਹਿਬ ਛੱਡ ਕੇ ਜਾ ਰਹੇ ਹਾਂ ਤੇ ਇਹ ਸਾਡੇ ਪੁੱਤਰ ਸਾਡਾ ਆਪਣਾ ਹੀ ਪਰਿਵਾਰ ਹੈ, ਇਹਨਾਂ ਨੂੰ ਅਸੀਂ ਤੁਹਾਡੇ ਕੋਲ ਭੇਜ ਰਹੇ ਹਾਂ, ਤੁਸੀਂ ਇਹਨਾਂ ਦੀ ਮਦਦ ਕਰਿਓ। ਇਹ ਹੁਕਮਨਾਮਾ ਲੈ ਕੇ ਸ਼ਾਮ ਚੰਦ ਤੇ ਗੁਲਾਬ ਰਾਏ ਇਹ ਦੋਵੇਂ ਸਿਰਮੌਰ ਦੇ ਰਾਜੇ ਕੋਲ ਪਹੁੰਚੇ। ਰਾਜਾ ਗੁਰੂ ਸਾਹਿਬ ਦਾ ਹੁਕਮਨਾਮਾ ਪੜ੍ਹ ਕੇ ਦੋਵੇਂ ਹੱਥ ਜੋੜ ਕੇ ਇਹਨਾਂ ਦੋਵਾਂ ਦੇ ਸਾਹਮਣੇ ਖਲੋ ਗਿਆ ਤੇ ਫਿਰ ਹੁਕਮਾਂ ਅਨੁਸਾਰ ਇਹਨਾਂ ਦੋਵਾਂ ਦੀ ਮਦਦ ਦੇ ਰੂਪ ਵਿੱਚ ਇੱਕ ਪੂਰੇ ਪਿੰਡ ਦਾ ਪੱਟਾ ਇਹਨਾਂ ਦੋਵਾਂ ਦੇ ਨਾਮ ਲਿਖਾ ਦਿੱਤਾ। ਅੱਤ ਦੇ ਸੰਕਟ ਦੀ ਘੜੀ 'ਚ ਜਦੋਂ ਮੁਗਲ ਫੌਜਾਂ ਭੁੱਖੇ ਭੇੜੀਆਂ ਵਾਂਗ ਘਾਤ ਲਾਈ ਬੈਠੀਆਂ ਸਨ, ਇੱਕ ਇੱਕ ਸਕਿੰਟ ਕੀਮਤੀ ਸੀ, ਉਦੋਂ ਵੀ ਸਮਾਂ ਕੱਢ ਕੇ ਗੁਰੂ ਸਾਹਿਬ ਨੇ ਇਹਨਾਂ ਦੋਵਾਂ ਭਤੀਜਿਆਂ ਦੀ ਮਦਦ ਕੀਤੀ। ਤੇ ਇਹਨਾਂ ਚੋਂ ਗੁਲਾਬ ਰਾਏ ਨੇ ਕੀ ਕੀਤਾ, ਇੱਕ ਵਾਰ ਤਾਂ ਇਹ ਦੋਵੇਂ ਆਪਣੇ ਪਰਿਵਾਰ ਸਮੇਤ ਉਸ ਪਿੰਡ 'ਚ ਜਾ ਕੇ ਵਸ ਗਏ, ਪਰ ਗੁਲਾਬ ਰਾਏ ਦੀ ਨੀਅਤ ਬੇਈਮਾਨ ਹੋ ਚੁੱਕੀ ਸੀ। ਬਾਈਦਰ ਦੇ ਰਾਜਿਆਂ ਚੋਂ ਇੱਕ ਸੀ ਕਹਿਲੂਰ ਦਾ ਰਾਜਾ ਕੇਸਰੀ ਚੰਦ, ਜੋ ਗੁਰੂ ਸਾਹਿਬ ਦਾ ਪੱਕਾ ਵੈਰੀ ਸੀ, ਜਿਹਨੇ ਵਜ਼ੀਰ ਖਾਨ ਨਾਲ ਰਲ ਕੇ ਚਮਕੌਰ ਦੀ ਗੜ੍ਹੀ ਅਨੰਦਪੁਰ ਸਾਹਿਬ ਸਰਸਾ ਦੇ ਕੰਢੇ ਗੁਰੂ ਸਾਹਿਬ ਨਾਲ ਵੈਰ ਕਮਾਉਣ ਦਾ ਕੋਈ ਮੌਕਾ ਨਹੀਂ ਛੱਡਿਆ ਤੇ ਇਸ ਗੁਲਾਬ ਰਾਏ ਨੇ ਦਸ਼ਮੇਸ਼ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਦੇ ਸਿਰਫ 3 ਸਾਲ ਬਾਅਦ ਹੀ ਉਸ ਕੇਸਰੀ ਚੰਦ ਨਾਲ ਜਾ ਕੇ ਹੱਥ ਮਿਲਾ ਲਿਆ ਤੇ ਕੇਸਰੀ ਚੰਦ ਤਾਂ ਪਹਿਲਾਂ ਹੀ ਸਿੱਖਾਂ 'ਚ ਪਾੜ ਪਾ ਕੇ ਤਮਾਸ਼ਾ ਵੇਖਣਾ ਚਾਹੁੰਦਾ ਸੀ। ਉਹਨੇ ਕੌੜੀਆਂ ਦੇ ਭਾਅ ਅਨੰਦਪੁਰ ਸਾਹਿਬ ਦੀ 60 ਕਿੱਲੇ ਜ਼ਮੀਨ ਗੁਲਾਬ ਰਾਏ ਦੇ ਨਾਂ ਕਰ ਦਿੱਤੀ। ਗੁਲਾਬ ਰਾਏ ਨੂੰ ਚਾਹੀਦਾ ਤਾਂ ਸੀ ਕਿ ਉਹ ਜਾ ਕੇ ਅਨੰਦਪੁਰ ਸਾਹਿਬ ਦੀ ਸੇਵਾ ਸੰਭਾਲ ਕਰਦਾ, ਇੱਥੇ ਗੁਰੂ ਸਾਹਿਬ ਦਾ ਗੁਣਗਾਨ ਕਰਦਾ, ਪਰ ਇਹ ਨੀਚ ਤਾਂ ਆਪ ਗੁਰੂ ਸਾਹਿਬ ਦੀ ਥਾਂ ਲੈਣਾ ਚਾਹੁੰਦਾ ਸੀ, ਕਿਉਂਕਿ ਇਹ ਗੁਲਾਬ ਰਾਏ ਆਪ ਸੋਢੀਆਂ ਦੇ ਖਾਨਦਾਨ ਵਿੱਚੋਂ ਹੀ ਸੀ। ਇਸ ਲਈ ਉਹ ਆਪਣੇ ਆਪ ਨੂੰ ਸਿੱਖਾਂ ਦਾ 11ਵਾਂ ਗੁਰੂ ਅਖਵਾ ਕੇ ਗੁਰੂ ਗੋਬਿੰਦ ਸਾਹਿਬ ਜੀ ਦੇ ਤਖਤ ਤੇ ਬੈਠਣ ਲੱਗ ਗਿਆ। ਗੁਰੂ ਪਾਤਸ਼ਾਹ ਦੀ ਨਕਲ ਕਰਦਿਆਂ ਉਹਨੇ ਕਲਗੀ ਲਾਉਣਾ ਤੇ ਸ਼ਸਤਰ ਧਾਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਬਿਲਕੁਲ ਦਸ਼ਮੇਸ਼ ਪਾਤਸ਼ਾਹ ਵਰਗਾ ਹੀ ਬਾਣਾ ਪਾਉਂਦਾ ਸੀ। ਇਸ ਤਰ੍ਹਾਂ ਉਹ ਸੰਗਤ ਨੂੰ ਭੁਲੇਖਾ ਪਾਉਣ 'ਚ ਕਾਮਯਾਬ ਹੋ ਗਿਆ ਤੇ ਹੌਲੀ-ਹੌਲੀ ਕਾਫੀ ਵੱਡੀ ਗਿਣਤੀ ਵਿੱਚ ਸੰਗਤ ਵੀ ਉਹਦੇ ਦਰ ਤੇ ਮੱਥੇ ਟੇਕਣ ਤੇ ਭੇਟਾ ਚੜਾਉਣ ਲੱਗ ਪਈ। ਹੱਦ ਤਾਂ ਉਦੋਂ ਹੋ ਗਈ ਜਦੋਂ ਉਹਨੇ ਅਨੰਦਪੁਰ ਸਾਹਿਬ ਦਾ ਸਭ ਤੋਂ ਪਵਿੱਤਰ ਸਥਾਨ ਸ਼੍ਰੀ ਸੀਸਗੰਜ ਸਾਹਿਬ ਨੂੰ ਹੀ ਜਾ ਕੇ ਮੱਲ ਲਿਆ। ਉਦਾਸੀ ਸਾਧੂ ਗੁਰਬਖਸ਼ ਦਾਸ, ਜਿਨ੍ਹਾਂ ਦੀ ਇਸ ਪਵਿੱਤਰ ਸਥਾਨ ਦੀ ਸੇਵਾ ਸੰਭਾਲ ਕਰਨ ਦੀ ਡਿਊਟੀ ਖੁਦ ਦਸ਼ਮੇਸ਼ ਪਾਤਸ਼ਾਹ ਲਾ ਕੇ ਗਏ ਸਨ, ਉਹਨਾਂ ਗੁਲਾਬ ਰਾਏ ਨੂੰ ਬੜਾ ਰੋਕਿਆ ਕਿ ਉਹ ਇਹ ਪਾਪ ਨਾ ਕਮਾਵੇ, ਪਰ ਜਦੋਂ ਬੰਦੇ ਦੀ ਮੱਤ ਮਾਰੀ ਜਾਵੇ ਤਾਂ ਫਿਰ ਉਹ ਕਿਸੇ ਦੀ ਨਹੀਂ ਸੁਣਦਾ। ਉਲਟਾ ਉਹ ਗੁਰਬਖਸ਼ ਦਾਸ ਨੂੰ ਕਹਿਣ ਲੱਗਾ ਕਿ ਅਸੀਂ ਸੋਢੀ ਖਾਨਦਾਨ ਚੋਂ ਹਾਂ ਤੇ ਅਨੰਦਪੁਰ ਸਾਹਿਬ ਦੇ ਮਾਲਕ ਹੁਣ ਅਸੀਂ ਹਾਂ ਤੇ ਤੂੰ ਤਾਂ ਇੱਕ ਨੌਕਰ ਹੈ ਜਿਹਦੀ ਇੱਥੇ ਹੁਣ ਕੋਈ ਲੋੜ ਨਹੀਂ। ਇਹ ਕਹਿੰਦੇ ਹੋਏ ਗੁਲਾਬ ਰਾਏ ਨੇ ਆਪਣੇ ਪੁੱਤਰਾਂ ਤੋਂ ਬੇਇੱਜ਼ਤ ਕਰਵਾ ਕੇ ਸਾਧੂ ਗੁਰਬਖਸ਼ ਦਾਸ ਨੂੰ ਅਨੰਦਪੁਰ ਸਾਹਿਬ ਤੋਂ ਧੱਕੇ ਮਾਰ ਕੇ ਬਾਹਰ ਕਢਵਾ ਦਿੱਤਾ। ਪਰ ਗੁਰੂ ਸਾਹਿਬ ਨਾਲ ਵਿਸਾਹਘਾਤ ਕਰਕੇ ਕੋਈ ਕਿੰਨਾ ਚਿਰ ਸੁੱਖ ਮਾਣਦਾ। ਕਿਹਾ ਜਾਂਦਾ ਹੈ ਕਿ ਕੁਝ ਕੁ ਸਮੇਂ ਬਾਅਦ ਇਹੋ ਜਿਹਾ ਭਾਣਾ ਵਾਪਰਿਆ ਕਿ ਗੁਲਾਬ ਰਾਏ ਦੇ ਪੁੱਤ ਤੇ ਧੀਆਂ ਇੱਕ ਇੱਕ ਕਰਕੇ ਕਾਲ ਦੀ ਗੋਦ 'ਚ ਸਮਾਉਣ ਲੱਗ ਪਏ। ਕਹਿੰਦੇ ਹਨ ਕਿ ਆਪਣੇ ਪੁੱਤਰ ਦੀ ਲਾਸ਼ ਵੇਖਣਾ ਕਿਸੇ ਵੀ ਦੁਨਿਆਵੀ ਮਨੁੱਖ ਲਈ ਦੁਨੀਆ ਦਾ ਸਭ ਤੋਂ ਦਰਦਨਾਕ ਮੰਜ਼ਰ ਹੁੰਦਾ ਹੈ ਤੇ ਇੱਕ ਤੋਂ ਬਾਅਦ ਇੱਕ ਮਰਦੇ ਆਪਣੇ ਪੁੱਤਰ ਤੇ ਨੋਹਾਂ ਦੀਆਂ ਵਿਛਦੀਆਂ ਲਾਸ਼ਾਂ ਵੇਖ ਕੇ ਗੁਲਾਬ ਰਾਏ ਦੀ ਹਾਲਤ ਪਾਗਲਾਂ ਵਰਗੀ ਹੋ ਗਈ ਤੇ ਉਹ ਅਨੰਦਪੁਰ ਸਾਹਿਬ ਛੱਡ ਕੇ ਕੀਰਤਪੁਰ ਸਾਹਿਬ ਦੇ ਨੇੜੇ ਤੇੜੇ ਆ ਕੇ ਕਿਤੇ ਰਹਿਣ ਲੱਗ ਪਿਆ, ਜਿੱਥੇ ਫਿਰ ਇਸੇ ਤਰ੍ਹਾਂ ਹੀ ਗੋਡੇ ਘੜੀਸਦੇ ਹੋਏ ਉਹਦੀ ਮੌਤ ਹੋਈ। ਪਰ ਗੁਲਾਬ ਰਾਏ ਦੇ ਪਰਿਵਾਰ ਤੇ ਦੌਲਤ ਤੇ ਸ਼ੋਹਰਤ ਦਾ ਨਸ਼ਾ ਇਸ ਕਦਰ ਚੜ੍ਹ ਚੁੱਕਿਆ ਸੀ ਕਿ ਇੰਨਾ ਸਭ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਅਕਲ ਨਹੀਂ ਆਈ। ਗੁਲਾਬ ਰਾਏ ਤੋਂ ਬਾਅਦ ਕਾਫੀ ਸਮੇਂ ਤੱਕ ਉਹਦੀ ਘਰਵਾਲੀ ਅਨੰਦਪੁਰ ਸਾਹਿਬ ਗੱਦੀ ਲਾ ਕੇ ਬੈਠਦੀ ਰਹੀ ਤੇ ਉਹਦੀ ਮੌਤ ਤੋਂ ਬਾਅਦ ਅਨੰਦਪੁਰ ਸਾਹਿਬ ਦਾ ਪ੍ਰਬੰਧ ਗੁਲਾਬ ਰਾਏ ਦੇ ਭਰਾ ਸ਼ਾਮ ਚੰਦ ਦੇ ਪੁੱਤਰਾਂ ਨੇ ਸਾਂਭਿਆ। ਪਰ ਇਤਿਹਾਸ ਵਿੱਚ ਇਹ ਜ਼ਿਕਰ ਕਿਤੇ ਨਹੀਂ ਮਿਲਦਾ ਕਿ ਸ਼ਾਮ ਚੰਦ ਦੇ ਪੁੱਤਰ ਵੀ ਉੱਥੇ ਗੱਦੀ ਲਾ ਕੇ ਬੈਠਦੇ ਸਨ ਜਾਂ ਫਿਰ ਉਹ ਗੁਰੂ ਸਾਹਿਬ ਦਾ ਹੀ ਗੁਣਗਾਨ ਕਰਦੇ ਸਨ। ਸਮਾਂ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਫਿਰ ਖਾਲਸਾ ਰਾਜ ਹੋਂਦ ਵਿੱਚ ਆਇਆ। ਮਹਾਰਾਜਾ ਰਣਜੀਤ ਸਿੰਘ ਤੇ ਉਸ ਸਮੇਂ ਦੇ ਕਈ ਸਿੱਖ ਰਿਆਸਤਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਤੇ ਉੱਥੋਂ ਦੇ ਹੋਰ ਗੁਰੂ ਘਰਾਂ ਦੇ ਨਾਮ ਵੱਡੀਆਂ ਵੱਡੀਆਂ ਜਗੀਰਾਂ ਲਵਾਈਆਂ। ਪਰ ਅਨੰਦਪੁਰ ਸਾਹਿਬ ਦਾ ਪ੍ਰਬੰਧ ਲਗਭਗ 200 ਸਾਲਾਂ ਤੱਕ ਸ਼ਾਮ ਚੰਦ ਦੇ ਵੰਸ਼ ਕੋਲ ਹੀ ਰਿਹਾ ਤੇ 1920 ਵਿੱਚ ਜਦੋਂ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ ਤਾਂ ਉਹਦਾ ਸਦਕਾ 1923 ਦੇ ਕਰੀਬ ਸ਼੍ਰੀ ਅਨੰਦਪੁਰ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਹੱਥ ਵਿੱਚ ਆਇਆ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਪ੍ਰਬੰਧ SGPC ਕੋਲ ਹੀ ਹੈ। ਗੁਲਾਬ ਰਾਏ ਦਾ ਪਰਿਵਾਰ ਤਾਂ ਖਤਮ ਹੋ ਗਿਆ ਸੀ, ਪਰ ਸ਼ਾਮ ਚੰਦ ਦੇ ਵੰਸ਼ਜ ਅੱਜ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਵਸਦੇ ਹਨ ਤੇ ਇਹ ਪਰਿਵਾਰ ਅਨੰਦਪੁਰ ਦੇ ਸੋਢੀਆਂ ਵਜੋਂ ਜਾਣਿਆ ਜਾਂਦਾ ਹੈ। ਸੋ ਇਹ ਸੀ ਅਨੰਦਪੁਰ ਸਾਹਿਬ ਨਾਲ ਜੁੜਿਆ ਉਹ ਇਤਿਹਾਸ ਜੋ ਸ਼ਾਇਦ ਤੁਸੀਂ ਨਹੀਂ ਜਾਣਦੇ ਸੀ। ਸਿੱਖ ਸ਼ਹੀਦੀ ਹਫਤੇ ਨਾਲ ਜੁੜੇ ਹੋਰ ਵੀਡੀਓਜ਼ ਵੇਖਣ ਲਈ ਤੁਸੀਂ ਇੱਥੇ ਕਲਿੱਕ ਕਰ ਸਕਦੇ ਹੋ ਤੇ ਸਾਡੀ ਕਿਤਾਬ।
ਵਾਕਈ ਆਪਾਂ ਨਹੀਂ ਜਾਣਦੇ, ਵਾਕਈ ਨਹੀਂ ਸੀ ਜਾਣਦੇ।
ਦੇਖਿਆ ਜਾਏ ਕਿ ਵਾਕਈ ਹੀ ਇਹ ਜਿਹੜਾ ਸੀ, ਇਹ ਜਿਹੜੀਆਂ ਇਹ ਗੱਲਾਂ ਨੇ ਬਹੁਤ ਘੱਟ ਲੋਕਾਂ ਨੂੰ ਪਤਾ ਨੇ।
ਹਾਂ, ਘੱਟ ਲੋਕਾਂ ਨੂੰ।
ਮਤਲਬ ਅਸੀਂ ਬੇਸਿਕਲੀ ਵੇਖਿਆ ਜਾਏ ਤਾਂ ਐਨੀਮੇਟਿਡ ਮੂਵੀ ਵੇਖੀ ਸੀ ਚਾਰ ਸਾਹਿਬਜ਼ਾਦੇ, ਉਦੋਂ ਬਸ ਉਹਨਾਂ ਨੇ ਸਰਚ ਇੰਨਾ ਡੀਪਲੀ ਨਹੀਂ ਸੀ ਦੱਸਿਆ ਹੈ।
ਚਾਰ ਸਾਹਿਬਜ਼ਾਦੇ, ਤੇ ਉਹਦੇ ਵਿੱਚ ਇਹ ਇਹਨਾਂ ਦਾ ਜ਼ਿਕਰ ਨਹੀਂ ਸੀ ਆਇਆ। ਹਾਂ।
ਬਸ ਉਹਨਾਂ ਨੇ ਇਹੀ ਦੱਸਿਆ ਸੀ ਕਿ ਕੀ ਉਹਦਾ ਨਾਮ ਹੈ, ਕਿਵੇਂ ਗੁਰੂ ਸਾਹਿਬ ਛੱਡ ਕੇ ਗਏ ਨੇ।
ਹਾਂਜੀ।
ਬਾਕੀ ਇਹ ਸੀ ਕਿ ਗੁਰੂ ਸਾਹਿਬ ਨੇ ਜਿਹੜਾ ਆਪਣਾ ਸਾਰਾ ਖਜ਼ਾਨਾ ਸੀ ਉਹ ਦਰਿਆ 'ਚ ਸੁੱਟ ਦਿੱਤਾ, ਆਪਣੀਆਂ ਤੋਪਾਂ ਆਪਣੇ ਹੱਥ ਨਾਲ ਖਤਮ ਕਰ ਦਿੱਤੀਆਂ, ਇਹ ਚੀਜ਼ਾਂ ਨਹੀਂ ਉਹਨਾਂ ਨੇ ਵਿਖਾਈਆਂ ਨਾ।
ਖਜ਼ਾਨਾ ਸੀ, ਹਾਂ, ਇਹ ਚੀਜ਼ਾਂ ਨਹੀਂ ਸੀ ਦੱਸੀਆਂ, ਹਾਂ, ਇਹ ਚੀਜ਼ਾਂ ਨਹੀਂ ਸੀ ਦਿਖਾਇਆ।
ਤੇ ਫਿਰ ਉਹਨਾਂ ਨੇ
ਤੇ ਨਾ ਹੀ ਫਿਰ ਉਹਨਾਂ ਨੇ ਇਹ ਦਿਖਾਇਆ ਸੀਗਾ ਕਿ ਉਹਨਾਂ ਦੇ ਵਿੱਚੋਂ ਆਪਣਾ ਖੂਨ ਜਿਹੜਾ ਉਹ ਕਿੰਨੇ ਗੱਦਾਰੀ
ਉਹਨੇ
ਉਹਨੇ ਗੱਦਾਰੀ
ਕੀਤੀ।
ਗੱਦਾਰੀ ਕੀਤੀ, ਮਤਲਬ ਗੁਲਾਬ ਚੰਦ ਨੇ ਗੱਦਾਰੀ।
ਤੇ ਇੱਥੋਂ ਕਿਹਾ ਜਾਂਦਾ ਹੈ ਨਾ ਕਿ ਆਪਣਿਆਂ ਨੂੰ ਹੀ ਪਤਾ ਹੁੰਦਾ ਕਿ ਇਹਦੀ ਕਿਹੜੀ ਰਗ ਦੁਖਦੀ ਆ,
ਦੁਖਦੀ ਆ।
ਦੁੱਖ ਦੀ ਆ।
ਦੂਜਿਆਂ ਤੀਜਿਆਂ ਨੂੰ ਨਹੀਂ ਪਤਾ ਹੁੰਦਾ।
ਅੱਛਾ, ਇੱਥੋਂ ਤੱਕ ਵੇਖੋ ਕਿ ਜਦੋਂ ਉਹਨਾਂ ਤੇ ਇੰਨੀ ਮੁਸੀਬਤ ਸੀ ਕਿ
ਮੁਸੀਬਤ ਸੀ, ਉਹਨਾਂ ਨੇ ਫਿਰ ਵੀ ਇਹਨਾਂ ਦਾ
ਫੇਰ ਵੀ ਇਹਨਾਂ ਦੀ ਉਹਦਾ
ਵਜ਼ੀਰ ਖਾਨ ਉਹਨਾਂ ਦੇ ਪਿੱਛੇ ਪਏ ਹੋਏ ਸੀ, ਤੇ ਉਹਨਾਂ ਨੇ ਫਿਰ ਵੀ ਇਹਨਾਂ ਨੂੰ ਹੁਕਮਨਾਮਾ ਲਿਖ ਕੇ ਦਿੱਤਾ ਕਿ ਜਾ ਕੇ ਫਲਾਣੇ ਫਲਾਣੇ ਜਾ ਕੇ ਵੇਖੋ, ਹਾਂ, ਤੁਸੀਂ ਸਪੁਰਦ ਕਰਕੇ ਕਰ।
ਸੋਚਿਆ। ਹਾਂ, ਫਿਰ ਵੀ ਇਹਨਾਂ ਦਾ, ਹਾਂ, ਲਿਖ ਕੇ ਦਿੱਤਾ ਕਿ ਤੁਸੀਂ ਜਿਹੜੇ ਆ ਨਾ, ਹਾਂ, ਕਿਤੇ ਦਰਬਦਰ ਧੱਕੇ ਨਾ ਖਾਓ, ਤੁਹਾਨੂੰ ਯਾਨੀ ਕਿ ਕਿਸੇ ਦੇ ਸਪੁਰਦ ਕਰਤਾ ਇੱਕ ਕਿਸਮ ਦਾ ਨਾ। ਉਹਨਾਂ ਨੇ ਫਿਰ ਵੀ ਇਹਨਾਂ ਦਾ ਭਲਾ
ਅੱਛਾ, ਵੇਖੋ, ਉਹਨਾਂ ਨੇ ਆਪਣੀ ਔਲਾਦ ਦਾ ਨਹੀਂ ਸੋਚਿਆ,
ਨਹੀਂ ਸੋਚਿਆ।
ਨਹੀਂ ਸੋਚਿਆ,
ਉਹਨਾਂ ਨੇ ਫਿਰ ਵੀ ਆਪਣੇ ਭਰਾਵਾਂ ਦਾ ਸੋਚਿਆ।
ਭਰਾਵਾਂ ਦਾ ਸੋਚਿਆ, ਭਤੀਜਿਆਂ ਦਾ ਸੋਚਿਆ।
ਵੇਖਿਆ ਜਾਏ ਕਿ ਇਹਨਾਂ ਦੇ ਜਿਹੜੇ ਦਾਦਾ ਪੜਦਾਦਾ ਦੇ ਉੱਤੋਂ ਆਉਂਦੇ ਸੀ, ਸਕੇ ਭਰਾ ਤੇ ਉਹਨਾਂ ਦੇ ਨਹੀਂ ਸਨ, ਲੇਕਿਨ ਫਿਰ ਵੀ ਉਹਨਾਂ ਨੇ ਉਹਨਾਂ ਬਾਰੇ ਸੋਚਿਆ।
ਉੱਤੋਂ ਸੀ, ਹਾਂ, ਨਹੀਂ ਸੀਗੇ।
ਲੇਕਿਨ ਉਹੀ ਹੈ ਨਾ ਕਿ ਬੰਦਾ ਫਿਰ ਉਹ ਸੈਲਫਿਸ਼ ਹੋ
ਇੱਥੋਂ ਪਹਿਚਾਨਿਆ ਜਾਂਦਾ ਨਾ ਆਲਾ ਜ਼ਰਫ ਤੇ ਕਮ ਜ਼ਰਫ।
ਹਾਂ,
ਉਹ ਕਿੰਨੇ ਆਲਾ ਜ਼ਰਫ ਸੀ ਕਿ ਇੰਨੀ ਮੁਸ਼ਕਲ, ਇੰਨੀ ਮੁਸੀਬਤ ਦੀ ਘੜੀ 'ਚ ਵੀ ਉਹ ਇਹਨਾਂ ਬਾਰੇ ਸੋਚਦੇ ਰਹੇ ਤੇ ਇਹਨਾਂ ਨੇ ਐਂਡ ਤੇ ਆ ਕੇ ਕੀ ਕੀਤਾ?
ਤੇ ਇਹਨਾਂ ਨੇ ਕਮਜ਼ਰਫੀ ਵਿਖਾਈ ਮੋ।
ਕਮਜ਼ਰਫੀ ਵਿਖਾਈ,
ਤੇ ਫਿਰ ਵੇਖੋ ਕਿ ਉਹਦਾ ਕਿੰਨਾ ਅੰਜਾਮ ਉਹਦਾ ਬੁਰਾ ਹੋਇਆ ਕਿ ਉਹਦੇ ਜਿੰਨੇ ਬੱਚੇ ਸੀ ਸਾਰੇ, ਕਦੀ ਬੱਚੇ ਮਰ ਜਾਂਦੇ ਸੀ, ਕੋਈ ਬਹੂ ਮਰ ਜਾਂਦੀ, ਕਈ ਬੱਚੇ।
ਬੁਰੇ ਦਾ ਬੁਰਾ ਅੰਜਾਮ, ਕਿੰਨਾ ਬੁਰਾ ਅੰਜਾਮ ਹੋਇਆ ਕਿ ਹਾਂ, ਸਾਰੇ, ਹਾਂ, ਕਦੀ ਕਦੀ ਬਾਊ
ਇਹੀ ਚੀਜ਼ ਹੈ ਨਾ ਕਿ ਅਸੀਂ ਸਮਝਦੇ ਨਹੀਂ,
ਤੇ ਐਂਡ ਤੇ ਆ ਕੇ ਖੁਦ ਵੀ ਉਹ ਜਿਹੜਾ ਸੀਗਾ ਉਹ ਇੱਕ ਪਾਗਲਾਂ ਤਰ੍ਹਾਂ ਹੋ ਗਿਆ ਤੇ ਫਿਰ ਇਨਸਾਨ ਦੀ ਕੋਈ ਜ਼ਿੰਦਗੀ ਤੇ ਨਹੀਂ ਨਾ।
ਪਾਗਲਾਂ ਤਰ੍ਹਾਂ ਹੋ ਗਿਆ। ਜਦੋਂ ਤੁਸੀਂ ਝੂਠ ਬੋਲੋਗੇ, ਜਦੋਂ ਤੁਸੀਂ ਪਾਪ ਕਮਾਓਗੇ, ਤੇ ਫਿਰ ਤੁਹਾਡਾ ਅੰਤ ਜਿਹੜਾ ਬੁਰਾ ਹੀ ਹੈ, ਅੰਤ ਜਿਹੜਾ ਤੁਹਾਡਾ ਬੁਰਾ ਹੀ ਹੈ।
ਹਾਂਜੀ, ਬੁਰਾ ਹੀ ਹੋਏਗਾ ਵਾਕਈ।
ਉਹਨੇ ਇਹ ਸੋਚਿਆ ਸੀ ਕਿ ਗੁਰੂ ਜੀ ਤੇ ਹੁਣ ਜੋਤੀ ਜੋਤ ਸਮਾ ਗਏ ਨੇ ਤੇ ਉਸ ਤੋਂ ਬਾਅਦ ਮੈਂ ਜਿਹੜਾ ਵਾਂ, ਮੈਂ ਗੁਰੂ ਦਾ ਸੀਟ ਲਈ ਲਾਂਗਾ, ਗੱਦੀ ਲਈ ਲਾਂਗਾ ਮੈਂ।
ਸਮਾ ਗਏ ਨੇ, ਮੈਂ ਜਿਹੜਾ ਵਾ ਮੈਂ, ਹਾਂ, ਸੀਟ ਲੈ ਕੇ, ਗੱਦੀ ਲੈ ਕੇ ਤੇ ਮੈਂ ਇੱਕ ਬਾਦਸ਼ਾਹ ਬਣ ਕੇ ਰਾਜ ਕਰੂੰਗਾ।
ਬਣ
ਉਹਨਾਂ ਨੇ ਫਿਰ ਇਹ ਚੀਜ਼ ਨਹੀਂ,
ਲੇਕਿਨ ਇਹ ਕਿ ਉਹ ਜਿਹੜੇ ਗੁਰੂ ਨੇ ਉਹਨਾਂ ਦਾ ਜਗ੍ਹਾ ਉਹਨਾਂ ਦੀ ਕੋਈ ਨਹੀਂ ਲੈ,
ਕੋਈ
ਕੋਈ ਨਹੀਂ ਲੈ ਸਕਦਾ।
ਕੋਈ ਨਹੀਂ
ਨਹੀਂ ਲੈ ਸਕਦਾ।
ਜ਼ਾਹਿਰ ਗੱਲ, ਜਿਨ੍ਹਾਂ ਨੇ ਇੰਨੀਆਂ ਕੁ ਕੁਰਬਾਨੀਆਂ ਦਿੱਤੀਆਂ ਔਰ ਅਸੀਂ ਕਹੀਏ ਕਿ ਅਸੀਂ ਨਵਾਲਾ ਤੋੜ ਕੇ ਵੀ ਮੂੰਹ 'ਚ ਨਾ ਪਾਈਏ ਤੇ ਉਹੀ ਜੋ ਕੁਛ ਉਹਨਾਂ ਨੂੰ ਨਸੀਬ ਸੀ ਉਹ ਵੀ ਸਾਨੂੰ ਹੋ ਜਾਵੇ, ਤੇ ਫਿਰ ਐਵੇਂ ਤੇ ਨਹੀਂ ਹੁੰਦਾ ਨਾ।
ਲੈ। ਇਹ ਵੀ ਤੇ ਨਹੀਂ ਉਹਨਾਂ ਨੇ ਸਾਰਾ
ਇਹ ਮਕਾਮ ਪਾਉਣ ਵਾਸਤੇ ਬੜਾ ਕੁਝ ਖੋਣਾ ਪੈਂਦਾ, ਬੜਾ ਕੁਝ ਖੋਣਾ ਪੈਂਦਾ।
ਬੜਾ ਕੁਛ ਕਰਨਾ ਪੈਂਦਾ। ਤੇ ਇਹ ਉਹਨਾਂ ਦਾ ਹੀ ਹੌਸਲਾ ਸੀ ਕਿ ਵੇਖੋ ਕਿ ਕਿਵੇਂ ਉਹਨਾਂ ਨੇ ਆਪਣਾ ਘਰ ਬਾਰ ਛੱਡ ਦਿੱਤਾ, ਕਹਿੰਦੇ ਜਦੋਂ ਚੱਲੇ ਨੇ ਤੇ ਇੱਕ ਵਾਰੀ ਦੁਬਾਰਾ ਪੂਰਾ ਅਨੰਦਪੁਰ ਸਾਹਿਬ ਦੀਆਂ ਗਲੀਆਂ 'ਚ ਗਏ ਤੇ ਗਲੀਆਂ ਇੱਟਾਂ ਵੀ ਉਹ ਕਹਿੰਦੇ ਸੀ ਅਫਸੁਰਦਾ ਸਨ ਕਿ ਤੁਸੀਂ ਸਾਨੂੰ ਛੱਡ ਕੇ ਚੱਲੇ।
ਉਹਨਾਂ ਦਾ ਹੀ ਹੌਸਲਾ ਸੀ ਕਿ ਉਹਨਾਂ ਨੇ ਜ਼ਾਹਿਰ ਗੱਲ ਹੈ, ਜਦੋਂ ਕਿਸੇ ਕੋਈ ਜਗ੍ਹਾ ਹੈ, ਕੋਈ ਇਨਸਾਨ ਹੈ, ਕੋਈ ਜਾਨਵਰ ਹੀ ਅਸੀਂ ਰੱਖ ਕੇ ਜਦੋਂ ਉਹਦੇ ਨਾਲ ਨਾ ਚਾਰ ਘੜੀਆਂ ਜਾਂ ਚਾਰ ਦਿਨ ਜਿਹੜੇ ਹੁੰਦੇ ਅਸੀਂ ਪਿਆਰ ਨਾਲ ਉਹਨੂੰ ਰੱਖ ਲਈਏ, ਉਹਨੂੰ ਟਾਈਮ ਤੇ ਉਹਦਾ ਚਾਰਾ ਦਈਏ, ਟਾਈਮ ਤੇ ਉਹਨੂੰ ਪਾਣੀ ਦਈਏ, ਉਹਦੀ ਚੰਗੀ ਕੇਅਰ ਕਰੀਏ, ਤੇ ਜਦੋਂ ਉਹ ਵੀ ਕਿਤੇ ਅਸੀਂ ਵੇਚੀਏ ਜਾਂ ਕਰੀਏ ਨਾ, ਤੇ ਆਪਣੇ ਦਿਲ ਨੂੰ ਤੇ ਜਿਹੜੀ ਖਿੱਚ ਕੇ ਪੈਂਦੀ ਹੈ, ਪੈਂਦੀ ਹੈ, ਉਹ ਜਾਨਵਰ ਨੂੰ ਵੀ ਪੈਂਦੀ ਹੈ।
ਰੱਖ ਲਈਏ। ਜਾਨਵਰ ਨੂੰ ਵੀ ਪੈਂਦੀ ਹੈ, ਬੇਜ਼ਬਾਨ ਹੁੰਦਾ ਹੈ।
ਹਾਲਾਂਕਿ ਉਹ ਬੇਜ਼ਬਾਨ ਹੁੰਦਾ ਹੈ, ਲੇਕਿਨ ਉਹ ਵੀ ਸਮਝਦਾ ਹੈ ਇਸ ਚੀਜ਼ ਨੂੰ।
ਲੇਕਿਨ ਇਹੀ ਦੱਸਿਆ ਨਾ ਕਿ ਇਸ ਚੀਜ਼ ਦਾ ਘਾਟਾ ਜਿਹੜਾ ਸੀ ਨਾ ਅਨੰਦਪੁਰ ਨੂੰ ਸੀ। ਠੀਕ ਹੈ, ਅਨੰਦਪੁਰ ਨੂੰ ਘਾਟਾ ਕੀ ਸੀ ਕਿ ਗੁਰੂ ਉੱਥੋਂ ਤੁਰ ਚੱਲੇ ਸਨ, ਗੁਰੂ ਸਾਹਿਬ ਉੱਥੋਂ ਤੁਰ ਚੱਲੇ ਸਨ। ਤੇ ਅੱਗੋਂ ਜਾ ਕੇ ਤੁਹਾਨੂੰ ਪਤਾ ਹੈ ਕਿ ਜੇ ਜੰਜ ਗੰਗੂ ਨੇ ਬਹੁਤ ਵੱਡਾ ਪਾਪ ਕਮਾਇਆ ਸੀ ਗੁਰੂ ਸਾਹਿਬ ਜੀ ਦੇ ਨਾਲ ਕਿ ਉਹਨਾਂ ਦੇ ਨਿੱਕੇ ਨਿੱਕੇ ਲਾਲ ਜਿਹੜੇ ਨੇ ਉਹਨਾਂ ਨੂੰ ਫੜਵਾ ਦਿੱਤਾ ਇੱਕ ਦੌਲਤ ਦੀ ਖਾਤਰ, ਇੱਕ ਧਨ ਦੀ ਖਾਤਰ, ਤੇ ਜਿਹੜਾ ਉਹਦੇ ਕੰਮ ਨਹੀਂ ਆਇਆ।
ਕੰਮ ਨਹੀਂ ਆਇਆ।
ਤੇ ਜਿਹੜਾ ਆਂਦਾ ਵੀ ਨਹੀਂ ਹੈ ਕੰਮ।
ਆਂਦਾ ਵੀ ਨਹੀਂ ਕੰਮ, ਵਾਕਈ।
ਜੇ ਤੁਸੀਂ ਕਿਸੇ ਨਾਲ
ਦੌਲਤ ਕੀ ਹੈ? ਕੁਛ ਵੀ ਨਹੀਂ, ਢਲ ਪਰਛਾਵਾਂ, ਇਧਰੋਂ ਆਈ ਤੇ ਇਧਰੋਂ ਉਹ ਪਤਾ ਨਹੀਂ ਕਿ ਜਿਹੜੀ ਅਸੀਂ ਇਕੱਠੀ ਕੀਤੀ ਹੈ ਨਾ, ਉਹ ਵੀ ਸਾਡੇ ਆਪਣੇ ਵੀ ਨਸੀਬ ਹੈ ਕਿ ਨਹੀਂ।
ਇਧਰੋਂ ਗਈ। ਨਹੀਂ ਹੈ। ਅਸੀਂ ਜਿਨ੍ਹਾਂ ਵਾਸਤੇ ਪਾਪ ਕਮਾਉਂਦੇ ਹਾਂ, ਜਿਨ੍ਹਾਂ ਬੱਚਿਆਂ ਵਾਸਤੇ, ਜਿਹਦੇ ਵਾਸਤੇ, ਉਹਨਾਂ ਨੇ ਕੱਲ੍ਹ ਸਾਡੀ ਬਾਤ ਵੀ ਨਹੀਂ ਪੁੱਛਣੀ।
ਜਦੋਂ ਅਸੀਂ ਮਰ ਮੁੱਕ ਜਾਈਏ, ਪਤਾ ਨਹੀਂ ਉਹਨਾਂ ਨੇ ਆ ਕੇ ਸਾਡੀ ਕਬਰ ਤੇ ਹੱਥ ਚੱਕ ਕੇ ਦੁਆ ਵੀ ਮੰਗਣੀ ਜਿਨ੍ਹਾਂ ਵਾਸਤੇ ਅਸੀਂ ਪਾਪ
ਦੁਆ ਵੀ ਮੰਗਣੀ ਹੈ ਮਤਲਬ ਅਗਰ ਆਏ ਹੋ ਤੇ ਕੱਲੇ ਇਸ ਦੁਨੀਆ ਤੇ ਆਣਾ ਹੈ ਤੇ ਕੱਲਾ ਹੀ ਇਸ ਦੁਨੀਆ ਤੋਂ ਜਾਣਾ ਹੈ।
ਚਾਹੀਦਾ ਹੈ ਕਿ ਜਿੰਨਾ ਹੋ ਸਕੇ ਕਿਸੇ ਨਾਲ ਭਲਾ ਕਰਕੇ ਤੇ ਕਿਸੇ ਦੇ ਦਿਲ ਚੋਂ ਦੁਆਵਾਂ ਹੀ ਲਈਏ, ਬਜਾਏ ਇਹਦੇ ਕਿ ਕੋਈ
ਹੁਣ ਆਹ ਚੀਜ਼ ਵੇਖੋ ਕਿ ਉਹਨਾਂ ਨੇ ਆਖਿਆ ਸੀ ਕਿ ਜਿਹੜੇ ਮੁਗਲ ਰਾਜੇ ਨੇ, ਉਹ ਨੇਸਤੋ ਨਾਬੂਦ ਹੋ ਗਏ, ਅੱਜ ਤੀਕਰ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈ।
ਵਾਕਈ।
ਤੇ ਜਿਹੜੇ ਗੁਰੂ ਸਾਹਿਬ ਨੇ ਉਹਨਾਂ ਨੂੰ ਹਜੇ ਤੀਕਰ ਜਾਣਿਆ ਜਾਂਦਾ, ਅਨੰਦਪੁਰ ਸਾਹਿਬ ਹਜੇ ਵੀ ਗੁਰੂ ਸਾਹਿਬ ਦਾ ਕਰਕੇ ਜਾਣਿਆ ਜਾਂਦਾ ਵੈ ਤੇ ਉੱਥੇ ਹਜੇ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਨੇ।
ਕਿਉਂਕਿ ਉਹਨਾਂ ਨੇ ਹਰ ਕਿਸੇ ਨਾਲ ਅੱਛਾਈ ਕੀਤੀ।
ਅੱਛਾਈ ਕੀਤੀ ਸੀ।
ਅੱਛਾਈ ਦਾ ਹੀ ਸਬਕ ਦਿੱਤਾ, ਅੱਛਾਈ ਹੀ ਕੀਤੀ, ਇੰਨੀਆਂ ਕੁਰਬਾਨੀਆਂ ਵੀ ਦਿੱਤੀਆਂ, ਸਭ ਕੁਝ ਕੀਤਾ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਸਬਸਕ੍ਰਾਈਬ ਵੀ ਕਰੋ।
ਰੱਬ ਰਾਖਾ।